ਘਰ ਵਿੱਚ ਏਸੀ ਰਿਪੇਅਰ ਕਰਨ ਆਏ ਮਕੈਨਿਕ ਨੇ ਕੀਤੀ ਇਨੋਵਾ ਕਾਰ ਚੋਰੀ, ਪੁਲਿਸ ਨੇ ਕਾਰ ਬਰਾਮਦ ਕਰ ਤਿੰਨ ਨੂੰ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਥਾਣਾ ਥਰਮਲ ਦੇ ਇੰਚਾਰਜ ਗੁਰਦਰਸ਼ਨ ਸਿੰਘ ਨੇ ਦੱਸਿਆ ਕਿ ਦੋ ਅਤੇ ਤਿੰਨ ਤਰੀਕ ਦੀ ਦਰਮਿਆਨੀ ਰਾਤ ਨੂੰ ਘਰ ਦੇ ਬਾਹਰ ਖੜ੍ਹੀ ਇਨੋਵਾ ਕਾਰ ਚੋਰੀ ਹੋ ਗਈ ਸੀ। ਇਸ ਸੰਬੰਧੀ ਥਾਣਾ ਥਰਮਲ ਵਿਖੇ ਮਾਮਲਾ ਦਰਜ ਕਰਕੇ ਤਫਤੀਸ਼ ਕੀਤੀ ਗਈ ਤਾਂ ਪਤਾ ਲੱਗਾ ਕਿ ਘਰ ਵਿੱਚ ਏਸੀ ਦੀ ਰਿਪੇਅਰ ਕਰਨ ਆਇਆ ਮਕੈਨਿਕ ਜਗਦੀਪ ਸਿੰਘ ਕਾਰ ਦੀ ਦੂਸਰੀ ਚਾਬੀ ਚੋਰੀ ਕਰਕੇ ਲੈ ਗਿਆ ਸੀ। ਦੋ ਅਤੇ ਤਿੰਨ ਦੀ ਦਰਮਿਆਨੀ ਰਾਤ ਨੂੰ ਤਿੰਨ ਵਿਅਕਤੀ ਕਾਰ ਚੋਰੀ ਕਰਕੇ ਲੈ ਗਏ ਤਾਂ ਥਾਣਾ ਥਰਮਲ ਦੀ ਪੁਲਿਸ ਨੇ ਪੀਸੀਆਰ ਸੰਜੀਵ ਕੁਮਾਰ ਦੀ ਅਗਵਾਈ ਵਿੱਚ ਇਹਨਾਂ ਤਿੰਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਚੋਰੀ ਕੀਤੀ ਇਨੋਵਾ ਕਾਰ ਬਰਾਮਦ ਕਰਵਾ ਲਈ। ਉਹਨਾਂ ਦੱਸਿਆ ਕਿ ਇੱਕ ਵਿਅਕਤੀ ਡੱਬਵਾਲੀ ਅਤੇ ਦੋ ਫਾਜ਼ਿਲਕਾ ਸਾਈਡ ਦੇ ਰਹਿਣ ਵਾਲੇ ਹਨ, ਪਰ ਇਹਨਾਂ ਤੇ ਪਹਿਲਾਂ ਕੋਈ ਵੀ ਅਜਿਹਾ ਮਾਮਲਾ ਦਰਜ ਨਹੀਂ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਐਸਆਈ ਗੁਰਦਰਸ਼ਨ ਸਿੰਘ।
ਐਸਆਈ ਗੁਰਦਰਸ਼ਨ ਸਿੰਘ, ਮੁੱਖ ਅਫਸਰ ਥਾਣਾ ਥਰਮਲ ਬਠਿੰਡਾ।
ਇੱਕ ਮਾਮਲਾ ਦਰਜ ਕੀਤਾ ਸੀ, ਕੀ ਮਾਮਲਾ ਸੀ?
ਰਿਸ਼ਵ ਗੁ- ਗੁਪਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ, ਉਹਨੇ ਦੋ- ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਥਾਣੇ ਇਤਲਾਹ ਦਿੱਤੀ ਸੀ ਕਿ ਉਸ ਦੀ ਜਿਹੜੀ ਇਨੋਵਾ ਕਾਰ ਆ P B zero ਤਿੰਨ A F ਸਤਾਹਠ ਸਤੱਤਰ ਸਤਾਹਠ, ਉਹ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਕਿਸੇ ਨਾਮਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਏ, ਜਿਸ ਦੇ ਬਿਆਨ ਤੇ ਤਫਤੀਸ਼ ਕਰਕੇ ਹੌਲਦਾਰ ਅਰੁਣ ਕੁਮਾਰ ਨੇ ਅੱਗੇ ਐਫਰਟ ਕੀਤੇ। ਐਫਰਟ ਦੌਰਾਨ ਇਹ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ, ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ, ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਵਾਕਿਆ ਤੋਂ ਦੋ ਤਿੰਨ ਦਿਨ ਪਹਿਲਾਂ। ਉਹ ਰਿਪੇਅਰ ਕਰਦੇ ਸਮੇਂ ਉੱਤੇ ਗੱਡੀ ਦੀ ਚਾਬੀ, ਜਿਹੜੀ ਸੈਕੰਡ ਚਾਬੀ ਸੀ, ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਵਾਕਿਆ ਤੋਂ ਦੋ ਤਿੰਨ ਦਿਨ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਇਨੋਵਾ ਗੱਡੀ ਚੋਰੀ ਕਰਕੇ ਲੈ ਗਏ। ਜੋ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਉਣ ਤੇ ਕੱਲ੍ਹ ਹੌਲਦਾਰ ਅਰੁਣ ਕੁਮਾਰ, ਏਐਸਆਈ ਸੰਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ, ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਅ, ਹਰਦੀਪ ਸਿੰਘ ਅਤੇ ਇੱਕ ਜਿਹੜਾ ਦੂਸਰਾ ਦੋਸ਼ੀ ਨਾਲ ਉਹਦੇ, ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ।
ਤੇ ਕਿ ਟੋਟਲ ਕਿੰਨੇ ਵਿਅਕਤੀ ਹੈ ਜੀ?
ਇਹ 'ਚ ਕੁੱਲ ਤਿੰਨ ਦੋਸ਼ੀ ਆ, ਦੋ ਦੋਸ਼ੀ ਗ੍ਰਿਫਤਾਰ ਕਰ ਲਏ ਆ।
ਕਿੱਥੋਂ ਦੇ ਰਹਿਣ ਵਾਲੇ ਨੇ ਤਿੰਨੋਂ?
ਇਹ ਇੱਕ ਡੱਬਵਾਲੀ ਦੇ ਨੇ, ਦੋ ਹੈਗੇ ਆ ਫਾਜ਼ਿਲਕਾ ਸਾਈਡ।
ਮੰਨ ਲਓ ਵੀ ਮਾਮਲਾ ਕੋਈ ਦਰਜ ਹੈ ਉਹਨਾਂ ਤੇ?
ਨਹੀਂ, ਪਹਿਲਾਂ ਤਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ।
ਕੋਈ ਨਹੀਂ।
ਤੇ ਤਿੰਨ ਇਹ ਜਿਹੜੇ ਏਸੀ ਰਿਪੇਅਰ ਦਾ ਕੰਮ ਤਿੰਨੋਂ ਹੀ ਕਰਦੇ ਆ ਕਿ?
ਨਹੀਂ ਨਹੀਂ, ਹਰ ਇਕੱਲਾ ਜਿਹੜਾ ਜਗਦੀਪ ਸਿੰਘ ਆ, ਉਹੀ ਏਸੀ ਰਿਪੇਅਰ ਦਾ ਕੰਮ ਕਰਦਾ।
ਹਮ।
ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਦੀ?
ਉਸੇ ਹਾਂ। ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ, ਮੈਂ ਗੱਡੀ ਰੱਖਣੀ ਚਾਹੁੰਦਾ ਸੀਗਾ, ਕੋਈ ਲਗਜ਼ਰੀ ਗੱਡੀ ਮੇਰੇ ਕੋਲੇ ਹੋਵੇ, ਇਹ ਚੀਜ਼ ਹੈ ਸਾਨੂੰ।
ਅੱਛਾ, ਨਸ਼ੇ ਦਾ ਆਦੀ ਤਾਂ ਨਹੀਂ ਹੈਗੇ?
ਨਹੀਂ, ਨਸ਼ੇ ਦੇ ਕੋਈ ਆਦੀ ਨਹੀਂ, ਇਹ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ।
ਅੱਛਾ, ਕਿੰਨੇ ਦਿਨ ਅਹ, ਜਦੋਂ ਗੱਡੀ ਚੋਰੀ ਹੋਈ ਸੀਗੀ, ਅਹ, ਸਵੇਰੇ ਜਾਂ ਸ਼ਾਮ ਨੂੰ, ਕਦੋਂ ਚੋਰੀ ਹੋਈ ਹੈ, ਕਿਹੜੀ ਤਰੀਕ ਨੂੰ ਚੋਰੀ ਹੋਈ ਹੈ, ਕਿੱਥੇ ਲੱਭੀ
ਗੱਡੀ ਇਹ ਮਿਤੀ ਦੋ ਤੇ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਦੀ ਰਾਤ ਬਾਰਾਂ ਤੋਂ ਇੱਕ ਬਾਰਾਂ ਤੋਂ ਇੱਕ ਦੇ ਦਰਮਿਆਨ ਚੋਰੀ ਹੋਈ।
ਕਿੱਥੇ ਅਹ, ਗੱਡੀ?
ਇਹ ਗੱਡੀ ਘਰ ਦੇ ਬਾਹਰ ਖੜੀ ਸੀ, ਲੌਕ ਕਰਕੇ ਕਢਾਈ ਸੀ। ਇਹਨਾਂ ਨੇ ਸੈਕਿੰਡ ਚਾਬੀ ਜਿਹੜੀ ਚੋਰੀ ਕੀਤੀ ਸੀ, ਉਹਦੀ ਵਰਤੋਂ ਕਰਦੇ ਹੋਏ ਉਹਨੂੰ ਚ- ਗੱਡੀ ਨੂੰ ਚੋਰੀ ਕਰ ਲਿਆ।
ਤੇ ਹੋਰ ਤਾਂ ਨਹੀਂ ਇਹਨਾਂ ਨੇ ਕੋਈ ਚੋਰੀਆਂ ਵਗੈਰਾ ਕੀਤੀਆਂ?
ਨਹੀਂ, ਹੋਰ ਅਸੀਂ ਪੁੱਛਗਿੱਛ ਦੌਰਾਨ ਇਹਦੀ ਗੱਲ ਕੋਈ ਸਾਹਮਣੇ ਨਹੀਂ।
ਅੱਛਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਜਿਵੇਂ ਚਾਬੀ ਚੋਰੀ ਹੋ ਗਈ ਨਾ ਘਰੇ?
ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਜੇ ਕੋਈ ਅਜਨਬੀ ਬੰਦਾ ਜਾਂ ਕੋਈ ਰਿਪੇਅਰ ਲਈ ਜਾਂ ਘਰ ਦੇ ਪਲੰਬਰ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ, ਉਸ ਸਮੇਂ ਕੋਈ ਆਪਣੀ ਕੀਮਤੀ ਚੀਜ਼ਾਂ ਜਾਂ ਇਹੋ ਜਿਹੀਆਂ ਚੀਜ਼ਾਂ, ਕੋਈ ਗੱਡੀ ਦੀਆਂ ਚਾਬੀ ਵਗੈਰਾ, ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਤੇ ਉਹਨਾਂ ਦੀ ਨਕਲੋ ਹਰਕਤ, ਉਹਨਾਂ ਦੇ ਕੋਲੇ ਵੀ ਖੜਿਆ ਜਾਵੇ ਕਿ ਉਹਨਾਂ ਦੀ ਨਕਲੋ ਹਰਕਤ 'ਤੇ ਵੀ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਕੋਈ ਇਹੋ ਜਿਹੀ ਕੋਈ ਬੰਦੇ ਬਾਹਰੋਂ ਆਏ ਕੋਈ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ।